ਗਏ ਸੀ, ਪਟਵਾਰੀਆਂ ਤੋਂ ਲਿਸਟਾਂ ਵਗੈਰਾ ਪੁੱਛਣ ਗਏ ਸੀ ਵੀ ਕਿੰਨੀਆਂ ਵੋਟਾਂ ਬਣ ਗਈਆਂ। ਉਹਨਾਂ ਨੇ ਸਾਨੂੰ ਵੋਟਾਂ ਦੀ ਸਿਸਟਮ ਤਾਂ ਨਹੀਂ ਕੋਈ ਦੱਸਿਆ। ਉਹ ਲਿਸਟ ਦੇ ਮੁਤਾਬਕ ਸਿੰਘ ਜਾਂ ਕੌਰ ਜਿਨ੍ਹਾਂ ਦਾ ਨਾਂ ਸੀ, ਉਹ ਦਮਾਦਮ ਫਾਰਮ ਭਰ ਰਹੇ ਸੀ। ਤੇ ਫਾਰਮ ਜਦੋਂ ਅਸੀਂ ਭਰਦੇ ਦੇਖੇ ਗਏ, ਅਸੀਂ ਕਿਹਾ ਵੀ ਇਹ ਤੁਸੀਂ ਕੀ ਕਰਦੇ ਹੋ? ਉਹ ਕਹਿੰਦੇ ਵੀ ਸਾਨੂੰ ਉੱਪਰੋਂ ਆਰਡਰ ਹੈ। ਮਹਾਂ ਜੀ ਕਿਹਦਾ? ਕੋਈ ਲਿਖਤੀ ਰੂਪ 'ਚ? ਕੋਈ ਲਿਖਤੀ ਰੂਪ 'ਚ ਨਹੀਂ। ਉਹ ਕਹੇ ਵੀ ਸਾਨੂੰ ਵਰਬਲੀ ਆਰਡਰ ਹੈ। 2001 ਦੇ ਵਿੱਚ ਵੋਟਾਂ ਬਣੀਆਂ ਸੀ, 2011 'ਚ ਵੋਟਾਂ ਬਣੀਆਂ ਸੀ, ਉਸੇ ਤਰਜ਼ ਤੇ ਸਰਕਾਰ ਫਿਰ ਘਪਲੇਬਾਜ਼ੀ ਕਰ ਰਹੀ ਆ। ਅਸੀਂ ਤਾਂ ਕਹਿੰਦੇ ਵੀ ਕਾਂਗਰਸ ਹੀ ਕਰਦੀ ਆ ਜਾਂ ਅਕਾਲੀ ਉਹ ਕਰਦੇ ਆ, ਇਹ ਇਹਨਾਂ ਦੇ ਵੀ ਸਿਰੇ ਤੇ ਉਤਰਦੇ, ਇਹਨਾਂ ਨੇ ਆਰਡਰ ਦੇ ਦਿੱਤੇ ਪੱਕੇ। ਆਹ ਕੱਚੀ ਪੈਨਸ਼ਨ ਦੇ ਨਾਲ ਲਿਖਿਆ ਵਾ ਵੀ ਇਹ ਟੋਟਲ ਵੋਟ ਇੰਨੀ ਆ, ਪਰ ਤੁਸੀਂ 250 ਫਾਰਮ ਭਰ ਕੇ ਸਾਨੂੰ ਦੇ ਦੇਣੇ।
ਮੁਰਦਾਬਾਦ! ਸ਼ਾਸਨ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸ਼ਾਸਨ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਿਧਨ ਆਦੇਸ਼ਾਂ ਦੇ ਮੁਤਾਬਕ ਅਸੀਂ ਪਿੰਡਾਂ ਦੇ ਵਿੱਚ ਤੇ ਜਿੱਥੇ ਜਿੱਥੇ ਪਟਵਾਰੀ ਬਹਿੰਦੇ ਹਨ, ਉੱਥੇ ਤਕਰੀਬਨ ਸਾਰੇ ਹੀ ਇਲਾਕਿਆਂ ਦੇ ਵਿੱਚ ਅੱਜ ਸਾਡੇ ਬੰਦੇ ਗਏ ਸੀ, ਪਟਵਾਰੀਆਂ ਤੋਂ ਲਿਸਟਾਂ ਵਗੈਰਾ ਪੁੱਛਣ ਗਏ ਸੀ ਵੀ ਕਿੰਨੀਆਂ ਵੋਟਾਂ ਬਣ ਗਈਆਂ। ਉਹਨਾਂ ਨੇ ਸਾਨੂੰ ਵੋਟਾਂ ਦੀ ਸਿਸਟਮ ਤਾਂ ਨਹੀਂ ਕੋਈ ਦੱਸਿਆ, ਪਰ ਜਦੋਂ ਅਸੀਂ ਗਏ, ਤਿੰਨ ਚਾਰ ਪਟਵਾਰੀ ਜਿੱਦਾਂ ਪਿੰਡਾਂ ਦੀਆਂ, ਜਿੱਦਾਂ ਮੇਰੇ ਪਿੰਡ ਦਾ ਮੰਨ ਲਓ ਕਲੌੜ ਪਿੰਡ ਹੈ, ਉਹਦੀ ਲਿਸਟ ਉਹਨਾਂ ਦੇ ਕੋਲ ਸੀ। ਉਹ ਲਿਸਟ ਦੇ ਮੁਤਾਬਕ ਸਿੰਘ ਜਾਂ ਕੌਰ ਜਿਨ੍ਹਾਂ ਦਾ ਨਾਂ ਸੀ, ਉਹ ਦਮਾਦਮ ਫਾਰਮ ਭਰ ਰਹੇ ਸੀ। ਤੇ ਫਾਰਮ ਜਦੋਂ ਅਸੀਂ ਭਰਦੇ ਦੇਖੇ ਗਏ, ਅਸੀਂ ਕਿਹਾ ਵੀ ਇਹ ਤੁਸੀਂ ਕੀ ਕਰਦੇ ਹੋ? ਉਹ ਕਹਿੰਦੇ ਵੀ ਸਾਨੂੰ ਉੱਪਰੋਂ ਆਰਡਰ ਹੈ। ਮਹਾਂ ਜੀ ਕਿਹਦਾ? ਕੋਈ ਲਿਖਤੀ ਰੂਪ 'ਚ? ਕੋਈ ਲਿਖਤੀ ਰੂਪ 'ਚ ਨਹੀਂ। ਉਹ ਕਹੇ ਵੀ ਸਾਨੂੰ ਵਰਬਲੀ ਆਰਡਰ ਹੈ ਵੀ ਸ਼ਨੀਵਾਰ ਤੇ ਐਤਵਾਰ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜੇ ਮੁਲਾਜ਼ਮ ਹੈ, ਉਹ ਕੰਮ ਕਰ ਰਹੇ ਹਾਂ, ਫਾਰਮ ਭਰ ਰਹੇ ਹਾਂ। ਪਰ ਅਸੀਂ ਬਟਲਾ ਸਾਹਿਬ ਦੀ ਅਗਵਾਈ 'ਚ ਉਹਨਾਂ ਤੋਂ ਜਿੰਨੇ ਵੀ ਫਾਰਮ ਸੀ, ਜਿਵੇਂ ਨਾਨੋਵਾਲ, ਕੋਟਲਾ, ਨਾਨਹੇੜੀਆਂ, ਨਗਾਵਾਂ, ਜੈ ਸਿੰਘ ਵਾਲਾ ਦੇ ਉਹ ਫਾਰਮ ਭਰ ਰਹੇ ਸੀ। ਅਸੀਂ ਫਾਰਮ ਵੀ ਲਿਆਂਦੇ ਉਹਨਾਂ ਕੋਲ ਤੋਂ ਭਰੇ ਹੋਏ ਤੇ ਉਹਨਾਂ ਕੋਲ ਤੋਂ ਲਿਸਟਾਂ ਵੀ ਮੰਗ ਲਈਆਂ ਵੀ ਸਾਨੂੰ ਇਹ ਲਿਸਟਾਂ ਵੀ ਦੇ ਦਿਓ ਜਿਹੜੇ ਜਿਹੜੇ ਪਿੰਡਾਂ ਦੀਆਂ। ਪਰ ਅਸੀਂ ਕਿਹਾ ਵੀ ਇਹ ਤਾਂ ਤੁਸੀਂ ਬੜੀ ਗਲਤੀ ਕਰ ਰਹੇ ਹੋ, ਪਿੰਡਾਂ ਦੇ ਵਿੱਚ ਤੁਸੀਂ ਗਏ ਨਹੀਂ, ਇੱਥੇ ਫਾਰਮੈਲਿਟੀ ਪੂਰੀ ਕਰਕੇ, ਜਿਵੇਂ 2001 ਦੇ ਵਿੱਚ ਵੋਟਾਂ ਬਣੀਆਂ ਸੀ, 2011 'ਚ ਵੋਟਾਂ ਬਣੀਆਂ ਸੀ, ਉਸੇ ਤਰਜ਼ ਤੇ ਸਰਕਾਰ ਫਿਰ ਘਪਲੇਬਾਜ਼ੀ ਕਰ ਰਹੀ ਆ। ਅਸੀਂ ਤਾਂ ਕਹਿੰਦੇ ਵੀ ਕਾਂਗਰਸ ਹੀ ਕਰਦੀ ਆ ਜਾਂ ਅਕਾਲੀ ਉਹ ਕਰਦੇ ਆ, ਇਹ ਇਹਨਾਂ ਦੇ ਵੀ ਸਿਰੇ ਤੇ ਉਤਰੇ, ਇਹਨਾਂ ਨੇ ਆਰਡਰ ਦੇ ਦਿੱਤੇ ਪੱਕੇ ਵੀ ਤੁਸੀਂ ਲਿਸਟਾਂ ਦੇ ਮੁਤਾਬਕ ਆਪਣੇ ਫਾਰਮ ਭਰ ਦਿਓ। ਮੰਨ ਲਓ ਇਹ ਪਿੰਡ ਹੈ ਆਪਣਾ ਕੋਟਲਾ, ਆਹਦੇ ਕੱਚੀ ਪੈਨਸ਼ਨ ਦੇ ਨਾਲ ਲਿਖਿਆ ਵਾ ਵੀ ਇਹ ਟੋਟਲ ਵੋਟ ਇੰਨੀ ਆ, ਪਰ ਤੁਸੀਂ 250 ਫਾਰਮ ਭਰ ਕੇ ਸਾਨੂੰ ਦੇ ਦੇਣੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਨਿਖੇਧੀ ਕਰਦੀ ਆ ਕਿ ਤੁਸੀਂ ਚੰਗੇ ਕੰਮ ਤਾਂ ਕੀ ਕਰਨੇ। ਅਸੀਂ ਵਾਰੋ-ਵਾਰ ਸਰਦਾਰ ਇਮਾਨ ਸਿੰਘ ਦੀ ਸਰਪ੍ਰਸਤੀ ਹੇਠ ਮੈਮੋਰੰਡਮ ਵੀ ਦਿੱਤੇ ਡੀਸੀ ਸਾਹਿਬ ਨੂੰ। ਸਰਕਾਰ ਦੀ ਮਨਸਾ ਦਾ ਅੱਜ ਸਾਨੂੰ ਪਤਾ ਲੱਗ ਗਿਆ ਵੀ ਆਹ ਵੀਡੀਓ ਵੀ ਆ, ਦੇਖੋ, ਇਹ ਬਣਾ ਰਹੇ ਆ।
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਕੰਮ ਨਾ ਕਰੋ। ਤੁਹਾਡੇ ਤੇ ਆਸ ਸੀ ਪਿੰਡਾਂ ਨੂੰ, ਸਰਕਾਰ ਨੂੰ, ਸਰਕਾਰ ਦੇ ਕੰਮਾਂ ਤੇ ਮੋਹਰ ਲਾਈ ਸੀ, ਤੁਹਾਨੂੰ 92 ਬੰਦੇ ਜਿਤਾ ਕੇ ਭੇਜੇ ਆ। ਤੁਸੀਂ ਤਾਂ ਪਿਛਲੀਆਂ ਸਰਕਾਰਾਂ ਦੀਆਂ ਨਾਲੋਂ ਵੀ ਹੱਦਾਂ ਪਾਰ ਕਰਤੀਆਂ। ਅਕਾਲੀ ਦਲ ਅੰਮ੍ਰਿਤਸਰ ਦੀ ਨਿਖੇਧੀ ਕਰਦਾ ਹੈ ਤੇ ਜ਼ਿਲ੍ਹਾ ਪ੍ਰਧਾਨ ਸਰਦਾਰ ਸੰਗਾਰਾ ਸਿੰਘ ਬਡਰਾ ਦੀ ਅਗਵਾਈ 'ਚ ਅਸੀਂ ਮੈਂਬਰਾਂ ਨੂੰ ਦੇਣ ਆ ਰਹੇ ਹਾਂ, ਦੇਣ ਜਾ ਰਹੇ ਹਾਂ। ਸੋ ਆਪ ਜੀ ਦੇ ਰਾਹੀਂ ਵੀ ਅਸੀਂ ਬੇਨਤੀ ਕਰਦੇ ਹਾਂ, ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੀ ਪਾਰਟੀ ਦੇ ਵਰਕਰ ਸਾਹਿਬਾਨ, ਜ਼ਿਲ੍ਹਾ ਪ੍ਰਧਾਨ, ਅਹੁਦੇਦਾਰ ਸਾਹਿਬਾਨ ਬੈਠੇ ਹਨ, ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਆਪਣੇ ਹੈੱਡਕੁਆਟਰਾਂ ਤੇ ਜਾ ਕੇ ਪਟਵਾਰਖਾਨਿਆਂ ਦੇ ਵਿੱਚ ਚੈੱਕ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।